ਅੱਜ ਇਹਨਾਂ ਦੀ ਚੋਰੀ ਫੜੀ ਗਈ ਹੈ, ਠੀਕ ਹੈ? ਤੇ ਇਹ ਕਰਨ ਲੱਗੇ ਆ ਸਰਚ। ਦੇ ਦੇ ਸਰਚ ਕੀ ਕਰਦੇ। ਸਾਡਾ ਚੂਲਾ ਕਿਵੇਂ ਸਹੀ ਸਹੀ ਹੋਵੇਗਾ ਸਾਡਾ ਚੂਲਾ।
ਕੈਸੇ ਜੋੜ?
ਉਹ ਦੇਖੋ ਆ ਗਿਆ।
ਚੱਕ ਫਿਰ ਚੋਲਾ। ਪਿੰਗ ਆ ਗਿਆ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਤੇ ਪਿੱਛੇ ਜੇ ਪ੍ਰੀਤ ਨੇ ਵੀਡੀਓ ਪਾ ਕੇ ਤੁਹਾਨੂੰ ਸਾਰਿਆਂ ਨੂੰ ਦੱਸ ਹੀ ਦਿੱਤਾ ਸੀਗਾ, ਮੇਰਾ ਤਾਂ ਹੈ ਨਾ, ਮੈਨੂੰ ਇਹ ਮੈਂ ਤਾਂ ਨਹੀਂ ਆ ਰਿਹਾ ਸੀਗਾ, ਮੈਨੂੰ ਇਨਸਲਟ ਫੀਲ ਹੁੰਦੀ ਸੀ, ਹੈ ਨਾ। ਤੇ ਤੁਸੀਂ ਸਾਰਿਆਂ ਨੇ ਬਹੁਤ ਮੈਸੇਜ ਕੀਤੇ, ਕੋਈ ਗੱਲ ਨਹੀਂ ਵੀਰੇ, ਜੇ ਛੋਟੀ ਗੱਡੀ ਚੱਲ ਗਈ ਹੈ ਤਾਂ ਵੱਡੀ ਵੀ ਆ ਜੂਗੀ, ਇੱਦਾਂ ਉੱਦਾਂ, ਹੈ ਨਾ। ਪਰ ਮੈਨੂੰ ਫੀਲ ਹੁੰਦਾ ਸੀ ਯਾਰ ਮੇਰੀ ਗੱਡੀ ਨਾ ਜਾਵੇ, ਹੈ ਨਾ।
ਇਹਦਾ ਮਤਲਬ ਤੁਹਾਨੂੰ ਸੱਚੀ ਅਕਲ ਦੇ ਘਾਟੇ ਆ। ਜੇ ਵੀ ਘਰੇ ਚੀਜ਼ ਬਣਦੀ ਆ ਤਾਂ ਲੋੜ ਵਾਸਤੇ ਹੀ ਬਣਦੀ ਆ। ਹੁਣ ਜੇ ਗੱਡੀ ਤੁਸੀਂ ਲਿਆਂਦੀ ਸੀ, ਉਹਦੇ ਉਹਦੀ ਤੁਹਾਨੂੰ ਲੋੜ ਸੀ ਤਾਂ ਹੀ ਲਿਆਂਦੀ ਸੀ, ਕਿਤੇ ਆਉਣਾ ਜਾਣਾ ਸੌਖਾ ਹੋ ਜਾਂਦਾ ਸੀ, ਠੀਕ ਆ? ਤੇ ਜੇ ਹੁਣ ਤੁਹਾਨੂੰ ਪੈਸੇ ਦੀ ਲੋੜ ਸੀ, ਗੱਡੀ ਤੁਸੀਂ ਵੇਚ ਲਈ, ਇਹਦੇ 'ਚ ਇਨਸਲਟ ਵਾਲੀ ਕਿਹੜੀ ਗੱਲ ਆ? ਕਰਦਾ ਤਾਂ ਐ ਪਿਆ ਜਿਵੇਂ ਕਿਸੇ ਦੀ ਚੋ- ਗੱਡੀ ਚੋਰੀ ਕਰਕੇ ਤੂੰ ਘਰੇ ਲਿਆਂਦੀ ਹੁੰਦੀ ਹੈ ਤੇ ਸਾਰੇ ਪਿੰਡ 'ਚ ਰੌਲਾ ਪੈ ਗਿਆ ਹੁੰਦਾ ਵੀ ਹਾਂ, ਤੂੰ ਗੱਡੀ ਚੋਰੀ ਕਰਕੇ ਲਿਆਈ ਕਿਸੇ ਦੀ। ਜਿਹੜੀਆਂ ਆਪਦੀਆਂ ਬਣਾਈਆਂ ਚੀਜ਼ਾਂ ਲੋੜ ਪੈਣ ਤੇ ਵੇਚਣੀਆਂ ਵੀ ਪੈਂਦੀਆਂ, ਇਹਦੇ 'ਚ ਇਨਸਲਟ ਵਾਲੀ ਕਿਹੜੀ ਗੱਲ ਹੈ?
ਪਤਾ ਲੱਗ ਗਿਆ ਕਿ ਮੰਮਾ ਨੂੰ ਆਹ ਪ੍ਰੋਬਲਮ ਆ, ਤੇ ਚਲੋ ਬਈ ਮੈਂ ਉਹ ਵੀ ਸਹਿੰਦਾ ਰਿਹਾ, ਸਭ ਨੇ ਦੇਖਿਆ ਹੀ ਉਹ ਵੀ ਵੀਡੀਓ, ਹੈ ਨਾ। ਮੈਂ ਨਵਾਂ ਚੈਨਲ ਸਟਾਰਟ ਕੀਤਾ, ਮੈਂ ਚਲ ਕੋਈ ਨਾ, ਜਿੱਥੇ ਸਾਰਿਆਂ ਨੇ ਇੰਨਾ ਉਹ ਪੁਰਾਣੇ ਚੈਨਲ 'ਤੇ ਇਹ ਚੈਨਲ ਤੁਸੀਂ ਪਿਆਰ ਦੇਣਾ ਸ਼ੁਰੂ ਕੀਤਾ, ਪਰ ਮੈਨੂੰ ਪੇਮੈਂਟ ਉਸ ਉਦੋਂ ਤੋਂ ਲੈ ਕੇ ਅੱਜ ਤੱਕ ਕੋਈ ਪੇਮੈਂਟ ਨਹੀਂ ਆਈ, ਇੱਕ ਰੁਪਈਆ ਨਹੀਂ ਆਈ। ਜੇ ਕਿਸੇ ਨੂੰ ਪ੍ਰੂਫ ਚਾਹੀਦਾ ਹੋਊਗਾ, ਮੈਂ ਉਹ ਵੀ ਦੇ ਦੂੰਗਾ।
ਨਹੀਂ, ਹੁਣ ਤੂੰ ਕੀ ਕਰਨਾ ਕੀ ਚਾਹੁੰਦਾ ਤੂੰ ਮੈਨੂੰ ਇਹ ਦੱਸ। ਇੱਥੇ ਆਡੀਅੰਸ ਨੂੰ emotional blackmail ਕਰਨਾ ਚਾਹੁੰਦਾ ਤੂੰ ਵੀ ਉਹ emotional blackmail ਹੋ ਬਲੈਕਮੇਲ ਹੋਣ ਤੇਰੀਆਂ ਗੱਲਾਂ ਤੋਂ, ਤੇ ਤੈਨੂੰ ਜੇ YouTube ਤੋਂ ਪੇਮੈਂਟ ਨਹੀਂ ਆਏਗੀ ਤੇ ਤੇਰੇ ਖਜ਼ਾਨੇ ਭਰ ਦੇਣ ਉਹ। ਤੂੰ ਵੈਸੇ ਕਹਿ ਦੇਣਾ ਵੀ ਮੇਰੀ ਹੈਲਪ ਕਰ ਦਿਓ, ਜੇ ਕਿਸੇ ਨੇ ਹੈਲਪ ਕਰਨੀ ਹੈ। ਇੰਨੀ ਤੈਨੂੰ ਆਡੀਅੰਸ ਵਹਿੰਦੀ ਹੈ, ਜੇ ਉਹਨਾਂ 'ਚ ਕਿਸੇ ਪੰਜ ਦਸ ਜਣਿਆਂ ਨੇ ਤੈਨੂੰ ਹੈਲਪ ਕਰਨੀ ਹੈ ਤਾਂ ਕਰ ਦੇਣਗੇ ਉਹ। ਤੂੰ ਲੋਕਾਂ ਨੇ emotional blackmail ਕਾਹਤੋਂ ਕਰੀ ਜਾਂਦਾ ਇੱਥੇ ਐਂ ਬੈਠਾ?
ਕਿੱਦਾਂ ਲੈ ਕੇ ਜਾਇਆ ਕਰੂੰਗਾ। ਉਸ ਚੀਜ਼ ਦਾ ਬੜਾ ਫੀਲ ਹੁੰਦਾ ਯਾਰ, ਇੱਕ ਚੀਜ਼ ਜਿਹੜੀ ਆਪਣੀ ਹੁੰਦੀ ਆ, ਆਪਣੀ ਚੀਜ਼ ਵਰਗੀ ਰੀਸ ਨਹੀਂ ਹੁੰਦੀ, ਠੀਕ ਆ। ਤੇ ਕੀ ਪਤਾ ਗੱਡੀ ਤਾਂਹੀਓ ਆਈ ਸੀਗੀ, ਹੈ ਨਾ। ਮੈਂ ਸੋਚਿਆ ਮੈਂ ਰੋਣਾ ਨਹੀਂ ਇਸ ਵੀਡੀਓ 'ਚ, ਰੋ ਕੇ ਕੀ ਕਰ ਲੂੰਗਾ ਯਾਰ, ਹੈ ਨਾ। ਜਿਹੜੀ ਮੈਂ ਚਲੀ ਗਈ ਵਾਪਸ ਥੋੜ੍ਹੀ ਮੈਂ ਲੈ ਕੇ ਆ ਜਾਊਂਗਾ।
ਤੇਰੀ ਆਪਦੀ ਚੀਜ਼ ਸੀਗੀ ਤੇਰੀ ਗੱਡੀ, ਹਨਾ? ਮੰਨਿਆ ਗੱਡੀ ਲੈਣੀ ਕੋਈ ਸੌਖੀ ਗੱਲ ਨਹੀਂਗੀ, ਹਰੇਕ ਕੋਈ ਨਹੀਂ ਲੈ ਸਕਦਾ ਗਾ। ਕਈਆਂ ਲਈ ਤਾਂ ਮੋਟਰਸਾਈਕਲ ਲੈਣਾ ਵੀ ਔਖਾ ਹੁੰਦਾ। ਚਾਹੇ ਤੇ ਗੱਡੀ ਤੇਰੀ ਆਪਦੀ ਸੀਗੀ, ਤੈਨੂੰ ਲੋੜ ਪੈਣ ਤੇ ਵੇਚਣੀ ਪੈ ਗਈ। ਤੇ ਜਿਹੜੇ ਪੈਸੇ ਤੁਹਾਡੇ ਕੋਲ ਹੁੰਦੇ ਉਹ ਵੀ ਤਾਂ ਤੁਹਾਡੇ ਆਪਦੇ ਹੀ ਹੁੰਦੇ ਆ, ਉਹ ਵੀ ਤਾਂ ਤੁਹਾਨੂੰ ਲੋੜ ਪੈਣ ਤੇ ਖਰਚਣੇ ਹੀ ਪੈਂਦੇ। ਉਦੋਂ ਕਾਹਤੋਂ ਇਨਸਲਟ ਫੀਲ ਕਰਦੇ ਤੁਸੀਂ ਵੀ ਹਾਂ, ਅਸੀਂ ਆਪਦੇ ਪੈਸੇ ਖਰਚ ਕਰਤੇ, ਸਾਨੂੰ ਇਨਸਲਟ ਫੀਲ ਹੋਈ ਜਾਂਦੀ ਹੈ? ਉਦੋਂ ਕਾਹਤੋਂ ਨਹੀਂ ਰੋਣਾ ਆਉਂਦਾ ਗਾ?
ਜੇ ਲੋੜ ਪੈਣ ਤੇ ਚੀਜ਼ ਵੇਚੀਏ ਤਾਂ ਆਪਦੇ ਵਾਸਤੇ ਹੀ ਵੇਚੀਏ, ਤੁਸੀਂ ਹੋਰ ਕਿਸੇ ਵਾਸਤੇ ਤਾਂ ਨਹੀਂ ਨਾ ਵੇਚੀਗੀ। ਹੁਣ ਇੱਥੇ emotional blackmail ਕਰੀ ਜਾਂਦਾ ਬੈਠਾ ਸਾਰਿਆਂ ਨੂੰ, ਆਖਿਆ ਮੈਂ ਵੀਡੀਓ ਦੇ ਵਿੱਚ ਰੋਣਾ ਹੀ ਚਾਹੁੰਦਾ।
ਲੱਗ ਰਿਹਾ ਕਿ ਜਿਵੇਂ ਹੁਣ ਮੇਰੀ ਮੈਂ ਹੀ ਰਹਿ ਗਿਆ ਇਕੱਲਾ, ਸ਼ਾਇਦ ਹੁਣ ਮੈਂ ਮਰ ਜਾਵਾਂ ਫੇਰ ਹੀ ਸਾਰਾ ਕੁਝ ਖਤਮ ਹੋ ਜਾਵੇ, ਕੀ ਪਤਾ ਸਭ ਕੁਝ ਠੀਕ ਹੋ ਜਾਵੇ। ਹੁਣ ਇੱਕ ਮਰਨਾ ਹੀ ਰਹਿ ਗਿਆ ਯਾਰ ਮਿੱਤਰੋ, ਮੈਂ ਗੁੱਸਾ ਨਾ ਕਰਿਓ, ਹੁਣ ਮਰਨ ਦਾ ਕੋਈ ਹੱਲ ਤਾਂ ਹੁੰਦਾ ਨਹੀਂ ਆ, ਪਰ ਜੇ ਬੰਦਾ ਹਾਰ ਜਾਵੇ ਤਾਂ ਬੰਦਾ ਕਰੇ ਕੀ ਜ਼ਿੰਦਗੀ 'ਚ ਯਾਰ।
ਜੇ ਤੇਰੀ ਗੱਡੀ ਵਿਕ ਗਈ ਤੈਨੂੰ ਇਨਸਲਟ ਫੀਲ ਹੋਈ ਜਾਂਦੀ ਹੈ ਨਾ, ਉਹਦੇ ਲਈ ਤੂੰ ਮਰਨਾ ਚਾਹੁੰਦਾ, ਤੇ ਇਹ ਵੀ ਕੋਈ ਰਾਸਤਾ ਨਹੀਂਗਾ ਭਰਾਵਾ। ਇੱਥੇ ਤੂੰ ਲੋਕਾਂ ਨੂੰ emotional blackmail ਕਰਦਾ ਪਿਆ। ਥੰਬਨੇਲ ਤੇ ਕੀ ਲਿਖਿਆ ਵੀ ਬਸ ਮੇਰੇ ਕੋਲ ਇੱਕ ਸੁਸਾਈਡ ਰਸਤਾ ਰਹਿ ਗਿਆ, ਹੋਰ ਕੋਈ ਆਪਸ਼ਨ ਨਹੀਂਗੀ। ਕੀ ਸਾਬਿਤ ਕੀ ਕਰਨਾ ਚਾਹੁੰਦੇ ਹੋ ਤੁਸੀਂ? ਤੇਰੀ ਮਾਂ ਬਿਮਾਰ ਹੋਈ ਹੈ, ਬਿਮਾਰੀ ਨੂੰ ਤਾਂ ਨਹੀਂ ਕੋਈ ਰੋਕ ਸਕਦਾ, ਠੀਕ ਆ, ਪਰ ਆਹ ਜਿਹੜੇ ਡਰਾਮੇ ਆ ਇਹਨਾਂ ਨੂੰ ਤਾਂ ਤੁਸੀਂ ਰੋਕ ਸਕਦੇ ਆ। ਇਹ ਡਰਾਮੇ ਸੋਸ਼ਲ ਮੀਡੀਆ ਤੇ ਕਰਨੇ ਜ਼ਰੂਰੀ ਹੈ। ਜੇ ਤੁਸੀਂ ਹੈਲਪ ਲੈਣੀ ਹੈ ਵੈਸੇ ਕਹਿ ਦਿਓ ਵੀਡੀਓ ਬਣਾ ਕੇ, ਭਾਈ ਸਾਨੂੰ ਹੈਲਪ ਦੀ ਲੋੜ ਆ, ਸਾਨੂੰ YouTube ਤੋਂ ਪੇਮੈਂਟ ਨਹੀਂ ਆਏਗੀ, ਕੋਈ ਸਾਡੀ ਹੈਲਪ ਕਰ ਸਕਦਾ ਕਰ ਦਿਓ। ਜਦੋਂ ਸਾਡੇ ਕੋਲ ਪੈਸੇ ਆਉਣ ਲੱਗ ਗਏ ਅਸੀਂ ਪੈਸੇ ਮੋੜ ਦਾਂਗੇ ਸਾਰਿਆਂ ਦੇ, ਜੇ ਹੋ ਸਕਿਆ ਤਾਂ। ਜਿਹੜੇ ਜਿੰਨੀ ਇੰਨੀ ਤੁਹਾਨੂੰ ਆਡੀਅੰਸ ਰਹਿੰਦੀ ਆ, ਕੋਈ ਇਹੋ ਜਿਹਾ ਵੀ ਇਹੋ ਜਿਹਾ ਤਾਂ ਹੈ ਨਹੀਂਗਾ ਵੀ ਕੋਈ ਤੁਹਾਨੂੰ ਪੈਸੇ ਦੇ ਦੂਗਾ ਤੇ ਬਾਅਦ ਚ ਤੁਹਾਨੂੰ ਕਹੂਗਾ ਸਾਨੂੰ ਪੈਸੇ ਮੋੜ ਤੇ। ਕੋਈ ਤਾਂ ਤੁਹਾਨੂੰ ਪਿਆਰ ਕਰਨ ਵਾਲਾ ਹੋਊਗਾ। ਡਰਾਮੇ ਕਾਹਤੋਂ ਕਰਦੇ ਹੋ ਸੋਸ਼ਲ ਮੀਡੀਆ ਤੇ ਤੁਸੀਂ? ਆਖੇ ਮਰਨਾ ਮੈਂ, ਹੋਰ ਕੋਈ ਰਸਤਾ ਨਹੀਂਗਾ ਨਾ। ਜੇ ਤੂੰ ਮਰ ਜਾਏਗਾ ਫਿਰ ਤੇਰੀ ਮਾਂ ਦੀ ਬਿਮਾਰੀ ਠੀਕ ਹੋ ਜਾਊਗੀ?
ਵੱਡੀ ਤੇ ਜਿਹੜੀ ਮੇਰੀ ਰੋਜੀ ਰੋਟੀ ਨੂੰ ਲੱਤ ਵੱਜੀ। ਚਾਹੇ ਯਾਰ ਕਹਿੰਦੇ ਨਾ YouTube YouTube YouTube, ਕਈ YouTube ਨੇ ਨਾ ਕਈਆਂ ਦੀ ਰੋਟੀ ਚਲਾਈ ਆ, YouTube ਨੇ ਕਈਆਂ ਦੇ ਘਰ ਪਾਤੇ ਆ, YouTube ਨੇ ਕਈਆਂ ਦੀ ਜ਼ਿੰਦਗੀ ਬਦਲਤੀ ਆ ਯਾਰ। ਅਸੀਂ
ਮੰਨਿਆ ਵੀ YouTube ਨੇ ਕਈਆਂ ਦੀ ਜ਼ਿੰਦਗੀ ਬਦਲਤੀ ਹੈ, ਕਈਆਂ ਦੀ ਕਿਉਂ, ਬਹੁਤ ਜਾਣਿਆਂ ਦੀ ਜ਼ਿੰਦਗੀ ਬਦਲਤੀ ਹੈ YouTube ਨੇ। ਜਿਨ੍ਹਾਂ ਦੇ ਕੱਚੇ ਘਰ ਸੀਗੇ, ਚੋਂਦੇ ਸੀਗੇ, ਉਹ ਪੱਕੇ ਘਰ ਬਣਾ ਕੇ ਬਹਿ ਗਏ ਹੁਣ, ਮੰਨਿਆ। ਤੇ ਤੇਰਾ YouTube channel ਬੰਦ ਹੋ ਗਿਆ, ਤੇਰੀ ਰੋਜ਼ੀ ਰੋਟੀ ਵਿੱਚ ਲੱਤ ਵੱਜ ਗਈ, ਇਹਦਾ ਮਤਲਬ ਇਹ ਤਾਂ ਨਹੀਂ ਗਾ ਵੀ ਤੇਰੇ ਹੱਥ ਪੈਰ ਨਹੀਂ ਕੰਮ ਕਰਦੇ ਤੇ ਹੁਣ ਤੂੰ ਘਰੇ ਵਿਹਲਾ ਬਹਿ ਜਾਏਗਾ। ਜਿੰਨਾ ਚਿਰ ਤੇਰਾ YouTube channel ਨਹੀਂ ਚੱਲਦਾ ਓਨਾ ਚਿਰ ਤੁਸੀਂ ਰੋਟੀ ਨਹੀਂ ਖਾਣੀਗੀ, ਦਵਾਈ ਨਹੀਂ ਲੈਣੀ ਆਪਦੀ ਮਾਂ ਦੀ। ਹੱਥ ਪੈਰ ਚੱਲਦੇ ਆ, ਮਿਹਨਤ ਕਰ ਲਓ, ਜੋ YouTube channel ਚੱਲੂਗਾ, ਪੇਮੈਂਟ ਦਊਗਾ ਸੋ ਦਊਗਾ। ਓਨਾ ਟਾਈਮ ਤਾਂ ਮਿਹਨਤ ਕਰ ਹੀ ਸਕਦੇ ਆ। ਜਦੋਂ YouTube ਹੈ ਨਹੀਂ ਸੀਗਾ, ਸੋਸ਼ਲ ਮੀਡੀਆ ਤੋਂ ਪੈਸੇ ਨਹੀਂ ਬਣਦੇ ਸੀ, ਉਦੋਂ ਵੀ ਤਾਂ ਕੰਮ ਕਰਦੇ ਹੀ ਸੀਗੇ, ਉਦੋਂ ਵੀ ਤਾਂ ਮਿਹਨਤ ਕਰਦੇ ਹੀ ਸੀਗੇ। ਹੁਣ ਇੱਥੇ ਬੈਠੇ ਰੋਈ ਜਾਂਦੇ ਆ। ਤੇ ਜੇ ਤੂੰ ਗੱਲ ਕਰਦਾ ਵੀ YouTube ਨੇ ਬਹੁਤ ਜਾਣਿਆਂ ਦੀ ਜ਼ਿੰਦਗੀ ਬਣਾਈ ਹੈ, ਤੇ ਤੇਰੀ ਜਾਣਕਾਰੀ ਲਈ ਤੈਨੂੰ ਦੱਸਦਾ ਵੀ YouTube ਨੇ ਬਹੁਤ ਜਾਣਿਆਂ ਦੀ ਜ਼ਿੰਦਗੀ ਖਰਾਬ ਵੀ ਕੀਤੀ ਹੈ। ਵਿਹਲੇ ਬਿਠਾਤਾ ਸਾਰਿਆਂ ਨੂੰ, ਆਹ ਹੱਡ ਹਰਾਮ ਦੀ ਖਾਣੀ ਸਿਖਾਤਾ ਸਾਰਿਆਂ ਨੂੰ। ਮਿਹਨਤ ਕਰਨਾ ਭੁੱਲ ਗਏ ਸਾਰੇ ਵੀ ਮਿਹਨਤ ਕੀ ਚੀਜ਼ ਹੁੰਦੀ ਹੈ।
ਅੱਜ ਟਾਈਮ ਹੋ ਚੁੱਕਾ ਆ। ਦੇਖੋ ਉਹ ਹਬੀ ਜੀ, ਉਹ ਵਾਲੇ, ਉਹ ਉਹ ਵਾਲੇ।
ਨਾ ਦੱਸਣ ਦਾ ਤਾਂ ਟਾਈਮ ਲੱਗੀ ਸੀਗੀ, ਕੀ ਗੱਲ ਟਾਈਮ ਦੇਖਣਾ ਨਹੀਂ ਆਉਂਦਾ ਜਿਹੜੀ ਗੱਲ ਬਦਲਤੀ। ਨਾਲੇ ਜਿੱਧਰ ਪਹਿਲਾਂ ਉਂਗਲ ਕੀਤੀ ਉੱਧਰ ਤੇਰਾ ਹਬੀ ਨਹੀਂ ਬੈਠਾ, ਉੱਧਰ ਤੇਰਾ ਸਹੁਰਾ ਸਾਹਿਬ ਬੈਠਾ ਵਾ। ਅੱਖਾਂ ਖੋਲ ਕੇ ਦੇਖ ਲੈ, ਫੋਨ ਚੋਂ ਨਿਗਾਹ ਕੱਢ ਲੈ, ਕਿੱਧਰ ਤੇਰਾ ਹਬੀ ਬੈਠਾ, ਕਿੱਧਰ ਤੇਰਾ ਸਹੁਰਾ ਬੈਠਾ। ਸਹੁਰੇ ਵੱਲ ਉਂਗਲਾਂ ਕਰੀ ਜਾਂਦੀ ਆ, ਉਹ ਮੇਰਾ ਹਬੀ ਬੈਠਾ।
ਇਹ ਅੰਕਲ ਨੇ ਹਾਫ ਬਾਜੂ ਕਿਉਂ ਸਟਿਚ ਕਰਵਾਈਆਂ, ਫੁੱਲ ਬਾਜੂ ਕਿਉਂ ਨਹੀਂ? ਪੁੱਛ ਕੇ ਆਓ ਤਾਂ।
ਨਾ ਜੇ ਤੁਸੀਂ ਵੱਡੀਆਂ ਵਲੌਗਰ ਨਾ ਸਲੀਵਲੈਸ ਪਾ ਸਕਦੀਆਂ, ਤਾਂ ਉਹ ਅੰਕਲ ਅੱਧੀਆਂ ਬਾਹਾਂ ਵਾਲਾ ਕੁੜਤਾ ਪਜਾਮਾ ਨਹੀਂ ਪਾ ਸਕਦਾ ਗਾ? ਅੱਛਾ, ਤੁਸੀਂ ਸਲੀਵਲੈਸ ਪਾਓ ਤੇ ਚੰਗੀ ਗੱਲ ਹੈ, ਜੇ ਕਿਸੇ ਬੰਦੇ ਨੇ ਕੁੜਤਾ ਪਜਾਮਾ ਅੱਧੀਆਂ ਬਾਹਾਂ ਵਾਲਾ ਸਵਾ ਲਿਆ ਤਾਂ ਫਿਰ ਮਾੜੀ ਗੱਲ ਹੋ ਗਈ।
ਮਿਲਦੇ ਆ, ਬਾਏ।
ਬ੍ਰੇਕ ਤੋਂ ਬਾਅਦ YouTube channel.
I hope ਤੁਸੀਂ ਸਾਰੇ
ਵਧੀਆ ਹੋਵੋਗੇ।
ਹਾਂਜੀ।
ਤੋ ਗੱਲ ਇਦਾਂ ਹੈ ਕਿ ਉਹ ਕੈਮਰਾ ਸਾਫ਼ ਕਰ ਲਾ।
ਇੱਕੋ ਘਰੇ ਆ, ਇੱਕੋ ਕਮਰੇ ਦੇ ਵਿੱਚ ਬੈਠੇ ਆ, ਪਰ ਅੱਡੋ ਅੱਡੀ ਵਲੌਗ ਬਣਾਈ ਜਾਂਦੇ ਆ। ਇਹਨੂੰ ਕਹਿੰਦੇ ਹੱਡ ਹਰਾਮ ਦੀ ਖਾਣਾ। ਇੱਕ ਪਾਸੇ ਉਹ ਲੱਗੀ ਪਈ ਹੈ, ਇੱਕ ਪਾਸੇ ਉਹ ਲੱਗਾ ਪਿਆ। ਵੀ ਭਰਾਵੋ, ਸ਼ਰਮ ਆਉਣੀ ਚਾਹੀਦੀ। ਤੇਰਾ ਪਿਓ ਉੱਥੇ ਬੈਠਾ ਲੀੜੇ ਸਿਆਈ ਜਾਂਦਾ, ਤੂੰ ਵੀ ਭਰਾ ਹੈਲਪ ਕਰਵਾ ਦੇ, ਕੋਈ ਕੰਮ ਧੰਦਾ ਕਰ ਲੈ। ਕਿਉਂ ਸਾਰਾ ਦਿਨ ਫੋਨ ਫੋਨ ਦੇ ਵਿੱਚ ਵੜਿਆ ਰਹਿਣਾ? ਬਣਾ ਲਿਆ ਪੰਜ ਮਿੰਟ ਵਲੌਗ ਪੈ ਗਿਆ ਲੰਮਾ, ਬਣਾ ਲਈ ਇੱਕ ਰੀਲ ਪੈ ਗਿਆ ਲੰਮਾ।
ਐ ਕਰ, ਇਹ- ਇਹਨੂੰ ਕਰ ਪਹਿਲਾਂ ਓਕੇ।
ਆ ਪੱਤੀਆਂ ਦੋ ਨੇ।
ਪੱਤੀਆਂ ਦੋ ਨੇ।
ਆ ਵੇਖ ਇੱਕ।
ਇਹ ਇਹ ਪਤਾ ਕਿਵੇਂ ਆ?
ਹਾਂਜੀ, ਦੇਖੋ ਨਾ, ਦੱਸੋ ਹੁਣ ਤੁਹਾਨੂੰ ਉਹਨੇ ਸਮਝਾਈਆਂ।
ਪੱਤੀ ਐ ਕਰਨੀ ਇੱਥੇ।
ਹੂੰ, ਜੋਤ ਗਈ।
ਹਾਂ, ਦੇਖਾ ਹਾਂ।
ਲਾ।
ਇਹ ਸਿਰਫ ਵਲੌਗ ਤੇ ਰੀਲਸ ਬਣਾਉਣ ਜੋਗੇ ਹੀ ਆ। ਇਹਨਾਂ ਨੇ ਇੱਕ ਝੂਲਾ ਵੀ ਨਹੀਂ ਜੋੜਨਾ ਆਉਂਦਾ ਵੀ ਬੱਚੇ ਦਾ ਜਿਹੜਾ ਝੂਲਾ ਉਹਨੂੰ ਕਿਵੇਂ ਜੋੜਨਾ ਵਾ, ਉਹਦੇ ਚ ਉਲਝੇ ਪਏ ਆ ਇਹ।
YouTube ਤੇ ਕਿਸੇ ਦੀ ਵੀਡੀਓ ਨਾ ਦੇਖ ਲਈ।
ਨਹੀਂ, ਉਹ ਉਧਰ ਪਹਿਲਾਂ ਵੇਖ, ਵੇਖਣੀ ਪੈਣੀ ਹੈ, ਕਿਹੜੀ ਸ਼ੱਕ ਵਾਲੀ ਗੱਲ ਹੈ।
ਹਾਂ, ਦੇਖੋ ਗਾਇਸ, ਦੇਖੋ YouTube ਵਾਲੇ YouTube ਤੇ ਕਿਸੇ ਹੋਰ ਦੀ ਵੀਡੀਓ ਦੇਖ ਕੇ ਨੌਲੇਜ ਲੈ ਕੇ ਫਿਰ ਫਿਰ ਤੁਹਾਨੂੰ ਸਿਖਾ ਦੇਣਾ।
ਇਹ ਕਿਹੜੀ ਕਿਤਾਬ 'ਚ ਲਿਖਿਆ ਵੀ ਜਿਹੜਾ ਇੱਕ ਯੂਟਿਊਬਰ ਆ ਉਹ ਕਿਸੇ ਹੋਰ ਦੀ YouTube ਤੇ ਵੀਡੀਓ ਨਹੀਂ ਵੇਖ ਸਕਦਾ ਗਾ? ਕਿਤੇ ਲਿਖਿਆ ਜਾਂ ਸਰਕਾਰ ਨੇ ਕੋਈ ਨਵਾਂ ਲਾਅ ਕੱਢਿਆ ਹੈ, ਕਾਨੂੰਨ ਕੱਢਿਆ ਵਾ? ਕਿਉਂਕਿ ਅਸੀਂ ਤਾਂ ਅੱਜ ਤੱਕ ਸੁਣਿਆ ਨਹੀਂਗਾ, ਨਾ ਕਿਸੇ ਕਿਤਾਬ 'ਚ ਪੜ੍ਹਿਆ ਵੀ ਜਿਹੜਾ YouTube ਤੇ ਵੀਡੀਓ ਬਣਾਉਂਦਾ ਇੱਕ ਕ੍ਰੀਏਟਰ ਆ, ਉਹ ਕਿਸੇ ਹੋਰ ਦੀ ਵੀਡੀਓ ਨਹੀਂ ਦੇਖ ਸਕਦਾ ਗਾ।
ਅੱਜ ਇਹਨਾਂ ਦੀ ਚੋਰੀ ਫੜੀ ਗਈ ਹੈ, ਠੀਕ ਹੈ? ਤੇ ਇਹ ਕਰਨ ਲੱਗੇ ਆ ਸਰਚ ਦੇ ਦੇ, ਸਰਚ ਕੀ ਕਰਦੇ, ਸਾਡਾ ਝੂਲਾ ਕਿਵੇਂ ਸਹੀ ਸਹੀ ਹੋਵੇਗਾ ਸਾਡਾ ਝੂਲਾ।
ਕੈਸੇ ਜੋੜੇ? ਕੈਸੇ ਜੋੜ?
ਚੱਕ ਫਿਰ ਚੋਲਾ ਪਿੰਗ ਆ ਗਿਆ।
ਦੇਖੋ, ਉਹ ਦੇਖੋ ਆ ਗਿਆ, ਉਹ ਆਇਆ ਤਾਂ ਸੀਗਾ ਨਹੀਂ।
ਹਾਂ।
ਠੀਕ ਆ, ਬਸ ਵਲੌਗ ਹੀ ਬਣਾਓ ਤੁਸੀਂ, ਹੋਰ ਕੀ ਕੰਮ ਧੰਦਾ ਨਾ ਕਰ ਲਿਓ। ਤੁਹਾਨੂੰ ਇੱਕ ਨਿੱਕਾ ਜਿਹਾ ਕੰਮ ਵੀ ਨਹੀਂ ਕਰਨਾ ਆਉਂਦਾ, ਉਹਦੇ ਵਾਸਤੇ ਵੀ ਤੁਸੀਂ YouTube ਦੀ ਹੈਲਪ ਲਈ ਜਾਂਦੇ। ਇੰਨੇ ਕੁ ਨਿਕੰਮੇ ਬੰਦੇ ਆ ਤੁਸੀਂ। ਸਿੱਧਾ ਪਤਾ ਹੀ ਪਤਾ ਲੱਗ ਜਾਂਦਾ ਵੀ ਝੂਲਾ ਕਿਵੇਂ ਜੋੜਨਾ, ਕਿਵੇਂ ਨਹੀਂ ਜੋੜਨਾ ਹੈਗਾ। ਤੁਹਾਨੂੰ ਇੰਨੀ ਵੀ ਨਹੀਂ ਸਮਝ ਆਉਂਦੀ ਗੀ। ਉਹ ਤਾਂ ਤੁਹਾਨੂੰ ਕਾ- ਸਾਰੇ ਕਾਸੇ ਸਮਝ ਆਈ ਵਲੌਗ ਵਿੱਚ ਕਿਵੇਂ ਬੋਲਣਾ, ਕਿਵੇਂ ਨਹੀਂ ਬੋਲਣਾ, ਕਿਵੇਂ ਸ਼ੁਰੂਆਤ ਕਰਨੀ, ਕਿਵੇਂ ਐਂਡ ਕਰਨਾ, ਕਿਵੇਂ ਗਰੀਬੀ ਕਾਰਡ ਖੇਡਣਾ, ਕਿਵੇਂ emotional blackmail ਕਰਨਾ ਵਾ, ਸਾਰੇ ਕਾਸੇ ਦਾ ਪਤਾ ਤੁਹਾਨੂੰ। ਬਸ ਤੁਹਾਨੂੰ ਆਹ ਨਿੱਕੀਆਂ ਮੋਟੀਆਂ ਚੀਜ਼ਾਂ ਦਾ ਨਹੀਂ ਪਤਾ ਹੈਗਾ।
ਹਾਂਜੀ, ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ।